ਇਹ ਸ੍ਰੀ ਸਨਾਤਨ ਧਰਮ ਮੰਡਲ ਕੁਰਾਲੀ ਦੇ ਵੱਲੋਂ ਚੌਥਾ ਜਾਗਰਣ ਕਰਵਾਇਆ ਜਾ ਰਿਹਾ ਦੁਸਹਿਰਾ ਗਰਾਊਂਡ ਕੁਰਾਲੀ ਦੇ ਵਿੱਚ। ਸੋ ਇਸੇ ਸਬੰਧ ਦੇ ਵਿੱਚ ਜੋ ਮਹੰਤ ਤਮੰਨਾ ਮਾਈ ਹੈ, ਉਹਨਾਂ ਨੂੰ ਅੱਜ ਕਾਰਡ ਦੇਣ ਦੇ ਲਈ, ਉਹਨਾਂ ਨੂੰ ਨਿਮੰਤਰਣ ਦੇਣ ਦੇ ਲਈ ਅੱਜ ਇਸ ਮੰਡਲ ਦੇ ਜੋ ਪ੍ਰਬੰਧਕ ਨੇ ਉਹ ਪਹੁੰਚੇ ਨੇ ਤੇ ਆਪਾਂ ਤਮੰਨਾ ਮਾਈ ਜੀ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਜਿਵੇਂ ਕਿ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਰਹਿੰਦਾ ਹੈ ਇਹ ਧਾਰਮਿਕ ਕੰਮਾਂ ਦੇ ਵਿੱਚ। ਤੇ ਆਓ ਗੱਲਬਾਤ ਕਰਦੇ ਹਾਂ। ਹਾਂਜੀ, ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ ਵੀਰ ਜੀ।
ਜੀ।
ਸਭ ਤੋਂ ਪਹਿਲੇ ਤੁਹਾਨੂੰ ਮੇਰਾ ਨਮਸਕਾਰ।
ਜੀ।
ਇਹ DHIMAN CHANNEL ਨੂੰ ਔਰ ਇਹ DHIMAN CHANNEL ਦੇ ਜਿਹੜੇ ਓਨਰ ਹੈ ਉਹਨਾਂ ਨੂੰ ਵੀ, ਔਰ ਇਸ ਚੈਨਲ ਦੇ ਰਾਹੀਂ ਜਿੰਨੇ ਵੀ ਮੈਨੂੰ ਪਤਵੰਤੇ ਸੱਜਣ ਦੇਖ ਰਹੇ ਹੈ, ਸਭ ਨੂੰ ਮੇਰਾ ਨਮਸਕਾਰ, ਰਾਮ ਰਾਮ।
ਸ਼ੁਕਰੀਆ।
ਮੈਂ ਤਮੰਨਾ ਮਹੰਤ, ਸਿਟੀ ਕੁਰਾਲੀ ਅਤੇ ਰੂਪਨਗਰ ਕਿੰਨਰ ਸਮਾਜ ਦੀ ਗੱਦੀ ਦੀ ਰਾਖੀ ਕਰਨ ਵਾਲੀ। ਆਜ ਮੇਰਾ ਬੱਚਾ ਦੀਪੂ ਮੈਨੂੰ ਨਿਮੰਤਰਣ ਦੇਣ ਆਇਆ ਹੈ। ਚੌਥਾ ਵਿਸ਼ਾਲ ਜਗਰਾਤਾ ਸਾਡੇ ਸ਼ਹਿਰ ਕੁਰਾਲੀ ਦੇ ਵਿੱਚ ਮੇਰੇ ਬੱਚੇ ਨੇ ਬਹੁਤ ਮਿਹਨਤ ਕੀਤੀ ਔਰ ਸੰਗਤ ਜੋੜੀ। ਅਸੀਂ ਆਪਣੀ ਅੱਖਾਂ ਦੇ ਨਾਲ ਅਸੀਂ ਮੌਜੂਦ ਹੋ ਕੇ ਵੇਖਿਆ ਕਿ ਮੇਰੇ ਦੀਪੂ ਨੇ ਬਹੁਤ ਮਿਹਨਤ ਕਰੀ। ਅੱਜ ਜੋ ਕੁਰਾਲੀ ਦਾ ਸਭ ਤੋਂ ਨੰਬਰ ਇੱਕ ਜਾਗਰਣ ਦੇ ਵਿੱਚ ਗਿਣਿਆ ਜਾ ਰਿਹਾ, ਸਾਡਾ ਸਨਾਤਨ ਧਰਮ ਜਾਗਰਣ ਮੰਡਲ ਸਭ ਤੋਂ ਨੰਬਰ ਇੱਕ ਕੁਰਾਲੀ ਦੇ ਵਿੱਚ ਜਾਗਰਣਾਂ ਚੋਂ ਗਿਣਿਆ ਜਾ ਰਿਹਾ। ਇਹ ਸਾਰੀ ਮਿਹਨਤ ਸਾਡੇ ਦੀਪੂ ਦੀ ਔਰ ਸਾਡੇ ਜੱਗੀ ਬਾਬੇ ਦੀ ਹੈ। ਸਾਰਿਆਂ ਨੂੰ ਜੋੜਨਾ ਔਰ ਜੋੜ ਕੇ ਇੱਕ ਮਹਾਮਾਈ ਦਾ ਗੁਣਗਾਨ ਕਰਵਾਉਣਾ ਔਰ ਸਾਰੇ ਸ਼ਹਿਰ ਦਾ ਸੰਜੋਗ, ਸਾਰੇ ਸ਼ਹਿਰ ਦਾ ਆਸ਼ੀਰਵਾਦ, ਔਰ ਅਸੀਂ ਵੀ ਨਾਲ ਹੀ ਹੈ ਬੱਚੇ ਦੇ। ਤੇ ਬਾਕੀ ਮੇਰੇ ਬੱਚੇ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦੀ ਹਾਂ। ਚੌਥਾ ਵਿਸ਼ਾਲ ਜਗਰਾਤਾ ਕਰਵਾਉਣ ਜਾ ਰਿਹਾ ਮੇਰਾ ਦੀਪੂ ਬੇਟਾ। ਪਰਮਾਤਮਾ ਇਹਨਾਂ ਨੂੰ ਹਮੇਸ਼ਾ ਉੱਨਤੀ ਤੇ ਕਾਮਯਾਬੀ ਦੇਵੇ ਔਰ ਅੱਗੇ ਤੋਂ ਅੱਗੇ ਹੋਰ ਤਰੱਕੀ ਕਰੇ ਔਰ ਮੇਰੇ ਸ਼ਹਿਰ ਕੁਰਾਲੀ ਦਾ ਇਸੇ ਤਰੀਕੇ ਦੇ ਨਾਲ ਨਾਮ ਰੋਸ਼ਨ ਕਰੇ।
ਜੀ। ਸੋ ਤੁਸੀਂ ਸੁਣੀ ਹੈ ਪੂਰੀ ਜਾਣਕਾਰੀ ਜੋ ਤਮੰਨਾ ਮਹੰਤ ਜੀ ਨੇ, ਇਹਨਾਂ ਦਾ ਬਹੁਤ ਵੱਡਾ ਇੱਕ ਸਹਿਯੋਗ ਰਹਿੰਦਾ ਕੁਰਾਲੀ ਸ਼ਹਿਰ ਤੇ ਅਤੇ ਰੋਪੜ ਸ਼ਹਿਰ ਤੇ। ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਗਤੀਵਿਧੀਆਂ ਦੇਖਣ ਦੇ ਲਈ ਸਾਡੇ ਇਹ DHIMAN CHANNEL ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਵੀ ਕਰੋ। ਧੰਨਵਾਦ।